ਕੁਝ ਕੁਸ਼ਤ ਇਹਨਾਂ ਪਹਿਲਾਂ ਬੜਾ ਦਰਦਨਾਕ ਹਾਦਸਾ ਜੋ ਸੜਕ ਲੋਟ ਦੇ ਕੁਝ ਪਿੰਡਾਂ ਦੇ ਵਿੱਚ ਸਾਡੇ ਕਿਸਾਨਪਰਾਵਾ ਦੀ ਕਣਕ ਮਾਰ ਕੇ ਕਿਸੇ ਹੋਰ ਬਹਾਤੇ ਕਿਸਾਨਪਰਾਸ ਜਿਹੜੇ ਸੀ ਉਹਨਾਂ ਦੇ ਪਰਿਵਾਰਾਂ ਦੀ ਹਾਲਤ ਵੀ ਜਿਹੜੀ ਘਰਾਂ ਦੀ ਬਹੁਤ ਨਾਜ਼ੁਕ ਸੀ ਸੋ ਉਦੋਂ ਮੈਂ ਦੇਖਣ ਆਈ ਸੀਗੀ ਔਰ ਖਿਆਲੋ ਕਿ ਇੱਕ ਤਰ੍ਹਾਂ ਨਾਲ ਤਰਸਯੋਗ ਹਾਲਤ ਬਣੀ ਹੋਈ ਸੀ ਕਿ ਆਹਦਾ ਨਜ਼ਰ ਨਹੀਂ ਸੀ ਆਉਂਦਾ ਕਿ ਹੁਣ ਕੀ ਬਣੂਗਾ ਸੋ ਮੈਂ ਉਦੋਂ ਅਨਾਉਂਸ ਵੀ ਕੀਤਾ ਸੀ ਕਿ ਮੈਂ 1 ਮਹੀਨੇ ਦੀ ਤਨਖਾਹ ਦਵਾਂਗੀ ਇਸ ਤੋਂ ਬਿਨਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੀ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ ਸੀ ਉਹਨਾਂ ਨੇ ਇੱਕ ਤਾਂ ਜੋ ਮੁਆਵਜ਼ਾ ਬਣਦਾ ਸਾਡੇ ਕਿਸਾਨ ਭਰਾਵਾਂ ਦਾ 18000 ਪ੍ਰਤੀ ਏਕੜ ਉਹ ਜਲਦੀ ਕੋਉਣ ਦਾ ਫੈਸਲਾ ਕੀਤਾ ਕਿ ਜਲਦ ਇਹਨਾਂ ਤੇ ਸਪੁਰਦ ਕੀਤਾ ਜਾਵੇਗਾ ਔਰ ਇਸ ਤੋਂ ਬਿਨਾ ਅਸੀਂ ਨਿੱਜੀ ਤੌਰ ਤੇ ਜੋ ਇਕੱਠੇ ਹੋ ਕੇ ਇਹਨਾਂ ਦੀ ਮਦਦ ਕੀਤੀ ਅੱਜ ਅਸੀਂ 30000 ਰੁਪਇਆ ਮਾਲੀ ਮਦਦ ਇੱਕ ਕਿਸਾਨ ਭਰਾ ਨੂੰ ਔਰ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੇ ਲਈ ਹੈ ਬਾਕੀਆਂ ਨੂੰ ਜਿਹਨਾਂ ਨੂੰ ਨਹੀਂ ਲੋੜ ਸੀ ਕਿਉਂਕਿ ਪਿੰਡ ਦੀ ਕਮੇਟੀ ਵੱਲੋਂ ਵੀ ਹੈਲਪ ਦਿੱਤੀ ਗਈ ਆ ਸੋ ਉਹਨਾਂ ਨੇ ਇਨਕਾਰ ਦੇ ਦਿੱਤਾ ਸੋ ਅਸੀਂ 33001 ਕਿਸਾਨ ਭਰਾ ਨੂੰ ਕੈਸ਼ ਦੇ ਰੂਪ ਤੇ ਇਮੀਡੀਏਟ ਹੈਲਪ ਦਿੱਤੀ ਆ ਔਰ ਇਸ ਤੋਂ ਬਿਨਾ ਬਾਰਾਮਣ ਕਣਕ ਇੱਕ ਪਰਿਵਾਰ ਨੂੰ ਕੀਤੀ ਗਈ ਹੈ ਤਾਂ ਕਿ ਇੱਕ ਸਾਲ ਦਾ ਉਹਨਾਂ ਦਾ ਕੋਟਾ ਜਿਹੜਾ ਪਰਿਵਾਰ ਵਾਸਤੇ ਦਿੱਤਾ ਜਾਵੇ ਔਰ ਇਸ ਤੋਂ ਬਿਨਾ ਦੂਰੀ ਦੀ ਹੈਲਪ ਦਿੱਤੀ ਸੋ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਪੰਜਾਬ ਸਰਕਾਰ ਵੱਲੋਂ ਇਮੀਡੀਏਟ ਹੈਲਪ ਹੋ ਸਕਦੀ ਸੀ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਦੁਬਾਰਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋ ਇਹਦੇ ਨਾਲ ਇੱਕ ਤਰ੍ਹਾਂ ਨਾਲ ਹੌਸਲਾ ਹੋ ਜਾਂਦਾ ਕਿ ਚਲੋ ਕੋਸ਼ਿਸ਼ਾ ਕੋਸ਼ਿਸ਼ ਸਾਡੇ ਕੋਲ ਹੈ ਉਹ ਮੈਨੂੰ ਲੱਗਦਾ ਹੈ ਕਿ ਇਹਨਾਂ ਨਾਲ ਉਹਨਾਂ ਨੇ ਸਾਡੇ ਨਾਲ ਵੀ ਬਹੁਤ ਧੰਨਵਾਦੀ ਵਾਲਾ ਇੱਕ ਜਿਹੜਾ ਰਵੱਈਆ ਦਿਖਾਇਆ ਹੁਣ ਜੇ ਪੰਜਾਬ ਸਰਕਾਰ ਦੀ ਗੱਲ ਕਰ ਰਹੇ ਹਾਂ ਮੌਜੂਦ ਅਸਿਸਟੈਂਟ ਜੀ ਕਿਸ ਤਰ੍ਹਾਂ ਦੀਆਂ ਕਦਮਾਂ ਚੁੱਕੇ ਜਾ ਰਹੀਆਂ ਹੈ ਜਾਂ ਕਦੋਂ ਕਿੰਨੀ ਸ਼ੁਰੂ ਕਰਤੀਆਂ ਰਹੀਆਂ ਹੈ ਮੌਜੂਦ ਅਸਿਸਟੈਂਟ ਜੀ ਅਸੀਂ ਉਸੇ ਦਿਨ ਹੀ ਕਿਉਂਕਿ ਮੈਂ ਉਦੋਂ ਮੌਕੇ ਤੇ ਹੀ ਪਹੁੰਚ ਗਈ ਸੀ ਔਰ ਇਮੀਡੀਏਟਲੀ ਐਸਟੀਐਮ ਨੂੰ ਬੁਲਾਇਆ ਸੀ ਕਿ ਗਰਦਾਰੀ ਜਿਹੜੀ ਆ ਬਹੁਤ ਤੇ ਜਲਦੀ ਔਰ ਛੇਤੀ ਰਿਪੋਰਟ ਭੇਜੀ ਜਾਵੇ ਡੀਸੀ ਸਾਹਿਬ ਨੂੰ ਵੀ ਮੈਂ ਗਿਆ ਹੋਇਆ ਜਿਆਦਾ ਸਮਾਂ ਨਹੀਂ ਲਾਵਾਂਗੇ ਕਿਉਂਕਿ ਪਹਿਲੇ ਤਜਰਬੇ ਆ ਕਿ ਕਈ ਵਾਰੀ ਗਰਦਾਰੀਆਂ ਦੇ ਚੱਕਰਾਂ 'ਚ ਕਈ ਵਾਰੀ ਥੱਲੇ ਵਾਲੇ ਜਿਹੜੇ ਅਧਿਕਾਰੀ ਐ ਉਹ ਬਹੁਤ ਸਮਾਂ ਲਾ ਦਿੰਦੇ ਆ ਸੋ ਬਹੁਤ ਜਲਦੀ ਅਸੀਂ ਜਿਹੜਾ ਇਹ ਕੰਮ ਸੀਦੇ ਚੜ੍ਹ ਦਾਂਗੇ ਸਰ ਦੇ ਮਤਾਬ ਮੁਹਰੇ ਹੱਥਾਂ ਨੂੰ ਲੋਕ ਬੁਲਾਦੇ ਵਿੱਚ ਇੰਨੇ ਜਿਹੜਾ ਇਹ ਰਸਤਾ ਵੀ ਉਪਰ ਲੱਗਦੇ ਹੋਏ ਮੇਰੇ ਹਲਕੇ ਦੇ ਵਿੱਚ ਤਕਰੀਬਨ 4-5 ਪਿੰਡਾਂ 'ਚ ਅੱਗ ਲੱਗੀ ਸੀ ਉਹਦੇ 'ਚ ਜ਼ਿਆਦਾ ਕਿਸਾਨ ਸਾਡੇ ਸੋਥਾ ਦੇ ਚੱਕ ਦੂਹੇ ਵਾਲੇ ਦੇ ਪ੍ਰਭਾਵਿਤ ਹੋਏ ਸੀ ਔਰ ਇਸ ਤੋਂ ਬਿਨਾਂ ਖੇੜੀ ਫਕਰ ਸਰ ਉੜਾਗ ਪਿੰਡ 'ਚ ਵੀ ਲੱਗੀ ਪਰ ਉੱਥੇ ਬਚਾਅ ਹੋ ਗਿਆ ਪਰ ਮੈਂ ਅੱਜ ਵੀ ਉਹੀ ਗੱਲ ਕਰਾਂਗੀ ਕਿ ਕਿਸੇ ਵੀ ਪਰਿਵਾਰ ਨੂੰ ਕਿਸੇ ਵੀ ਕਿਸਾਨ ਨੂੰ ਅਗਰ ਕੋਈ ਨੁਕਸਾਨ ਪਹੁੰਚਿਆ ਤਾਂ ਅਸੀਂ ਉਹਦੇ ਘਰ ਤੱਕ ਜਾਵਾਂਗੇ ਉਹਦੀ ਮਦਦ ਕਰਾਂਗੇ ਉਹ ਆ ਕੇ ਕਦੋਂ ਵੀ ਦੱਸ ਸਕਦਾ ᱥᱟ